ਕੱਲ੍ਹ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ MC Vijay Chhabra ਦੇ ਨਾਲ ਸਿਟੀ 1 ਦੇ SHO ਵੱਲੋਂ ਦੁਰਵਿਵਹਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ MC ਸਾਹਿਬਾਨ ਦੇ ਸਮਰਥਕਾਂ ਵੱਲੋਂ ਧਰਨਾ ਵੀ ਦਿੱਤਾ ਗਿਆ ਸੀ। ਮਾਮਲਾ ਕਾਫੀ ਭਖਿਆ ਸੀ ਅਤੇ ਉਸ ਤੋਂ ਬਾਅਦ MC ਸਾਹਿਬਾਨ ਵੱਲੋਂ ਪਾਰਟੀ ਛੱਡਣ ਦਾ ਵੀ ਕਿਹਾ ਗਿਆ ਸੀ, ਪਰ ਇਸ ਮਾਮਲੇ ਵਿੱਚ ਹੁਣ ਨਵਾਂ ਮੋੜ ਆਇਆ ਹੈ ਜਦੋਂ ਸੰਬੰਧਿਤ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ MC Vijay Chhabra ਵੱਲੋਂ ਕਿਹਾ ਗਿਆ ਕਿ ਉਹ ਪਾਰਟੀ ਦੇ ਨਾਲ ਖੜ੍ਹੇ ਹਨ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਦੇ ਘਰ ਰੱਖੀ ਗਈ ਅਤੇ ਇਸ ਬਾਰੇ ਗੱਲਬਾਤ ਕਰਦਿਆਂ ਗੁਰਦੇਵ ਸਿੰਘ ਸੇਖੋਂ ਨੇ ਕਿਹਾ ਕਿ ਇਹ ਮਾਮਲਾ ਸੁਲਝਾ ਲਿਆ ਗਿਆ ਹੈ ਅਤੇ ਸੰਬੰਧਿਤ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਅਜਿਹੇ ਅਫਸਰਾਂ ਨੂੰ ਚੇਤਾਵਨੀ ਹੈ, ਜੇਕਰ ਪਾਰਟੀ ਵਰਕਰ ਜਾਂ ਆਮ ਲੋਕਾਂ ਦੀ ਸਮੱਸਿਆ ਹੱਲ ਨਹੀਂ ਕਰਨਗੇ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਵਿਜੇ ਛਾਬੜਾ ਨੇ ਵੀ ਕਿਹਾ ਕਿ ਉਹ ਪਾਰਟੀ ਦੇ ਨਾਲ ਖੜ੍ਹੇ ਹਨ, ਕਿਉਂਕਿ ਉਹਨਾਂ ਵਿੱਚ ਉਸ ਸਮੇਂ ਗੁੱਸਾ ਸੀ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਇਹ ਸ਼ਬਦ ਕਹੇ ਗਏ ਹਨ ਅਤੇ ਉਹ ਹੁਣ ਪਾਰਟੀ ਨਾਲ ਖੜ੍ਹੇ ਹਨ ਅਤੇ ਪਾਰਟੀ ਉਹਨਾਂ ਦੇ ਨਾਲ ਖੜ੍ਹੀ ਹੈ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਅਤੇ ਵਿਜੇ ਛਾਬੜਾ।
MC ਸਾਹਿਬ ਉੱਥੇ ਗਏ ਤਾਂ SHO ਨੇ ਮਤਲਬ ਪਤਾ ਨਹੀਂ ਕੀ ਕਾਰਨ ਬਣਿਆ, ਕਿਉਂਕਿ ਇੱਕ ਜ਼ਿੰਮੇਵਾਰ ਬੰਦਾ ਇਸ ਤਰ੍ਹਾਂ ਨਹੀਂ ਬੋਲਦਾ, ਤਾਂ ਉਹਨਾਂ ਨੇ MC ਸਾਹਿਬ ਨੂੰ ਜਿਹੜਾ ਡਿਸਰਿਸਪੈਕਟ ਕੀਤਾ, ਉਹਨਾਂ ਦਾ ਅਪਮਾਨ ਕੀਤਾ। ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਹੰਗਾਮਾ ਸ਼ੁਰੂ ਹੋਇਆ। ਮੇਰੇ ਵੀ ਧਿਆਨ 'ਚ ਗੱਲ ਆਈ, ਮੈਂ ਨਾਲ ਦੀ ਨਾਲ ਜਿਹੜਾ SSP ਸਾਹਿਬ ਦੇ ਧਿਆਨ 'ਚ ਲਿਆਂਦਾ ਮਸਲਾ ਜੀ, ਇਸ ਤਰ੍ਹਾਂ ਮਸਲਾ, ਇਹਨੂੰ ਹੱਲ ਕਰੋ। ਤਾਂ ਇੰਨੇ ਦੌਰਾਨ ਜਿਹੜਾ ਉਹ ਲੋਕਾਂ ਦਾ ਇਕੱਠ ਹੋ ਗਿਆ, ਧਰਨਾ ਲੱਗ ਗਿਆ। ਤਾਂ MC ਸਾਹਿਬ ਨੇ ਗੁੱਸੇ 'ਚ ਆ ਕੇ ਕੱਲ੍ਹ ਮਤਲਬ ਪਾਰਟੀ ਤੋਂ ਜਿਹੜਾ ਹੈ ਉਹ ਅਸਤੀਫਾ ਦੇਣ ਦੀ ਗੱਲ ਕਹੀ ਸੀ। ਪਰ ਜਦੋਂ ਬਾਅਦ 'ਚੋਂ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤੁਹਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ, ਕਿਉਂਕਿ ਪਾਰਟੀ ਇੱਕ ਪਰਿਵਾਰ ਆ ਸਾਡਾ। ਜੇ ਗਲਤੀ SHO ਨੇ ਕੀਤੀ ਹੈ ਤਾਂ ਪਾਰਟੀ ਦਾ ਉਹ 'ਚ ਕੀ, ਪਾਰਟੀ ਪੂਰਨ ਰੂਪ ਦੇ ਵਿੱਚ ਨਾਲ ਖੜ੍ਹੀ ਆ। ਉਤਲੇ ਲੈਵਲ ਤੱਕ, ਪੰਜਾਬ ਲੈਵਲ ਤੱਕ ਸਾਰੀ ਪਾਰਟੀ ਦੇ ਧਿਆਨ 'ਚ ਜਦੋਂ ਇੱਕ ਮਸਲਾ ਆਇਆ ਤਾਂ SSP ਸਾਹਿਬ ਤੇ ਦਬਾਅ ਬਣਾ ਕੇ ਕੱਲ੍ਹ ਜਿਹੜਾ ਹੈਗਾ ਉਹ SHO ਨੂੰ ਸਸਪੈਂਡ ਕਰਾਇਆ, ਕਿਉਂਕਿ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਜਿਹੜਾ ਬੰਦਾ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ, ਉਹ ਆਮ ਪਬਲਿਕ ਨਾਲ ਜਾਂ ਆਮ ਨਾਗਰਿਕ ਨਾਲ, ਕਈ ਵਾਰੀ ਸਾਡੇ ਤੱਕ ਬੰਦੇ ਪਹੁੰਚ ਵੀ ਨਹੀਂ ਕਰਦੇ, ਤਾਂ ਉਹਨਾਂ ਨੇ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਹੋਣਗੇ, ਉਹਨੂੰ ਦੇਖਦੇ ਹੋਏ ਔਰ ਇਹ ਜਿਹੜਾ ਹੈਗਾ ਲੋਕਾਂ ਤੱਕ ਇੱਕ ਮੈਸੇਜ ਵੀ ਦੇਣ ਵਾਸਤੇ ਵੀ ਅਸੀਂ ਲੋਕਾਂ ਦੇ ਪਬਲਿਕ ਸਰਵੈਂਟ ਹਾਂ। ਕੋਈ ਵੀ ਬੰਦਾ ਜਿਹੜਾ ਉਹ ਲੋਕਾਂ ਦਾ, ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਵੀ ਪਬਲਿਕ ਨੂੰ ਜਵਾਬਦੇਹ ਆ, ਤੇ ਜਿਹੜੇ ਨੌਕਰੀ ਕਰਦੇ ਆ, ਸਰਕਾਰੀ ਮੁਲਾਜ਼ਮ ਆ, ਨੌਕਰ ਆ, ਉਹ ਵੀ ਪਬਲਿਕ ਨੂੰ ਜਵਾਬਦੇਹ ਆ। ਸੋ ਇਸ ਵਾਸਤੇ ਜਵਾਬਦੇਹ ਬਣਾਉਣ ਵਾਸਤੇ ਕੱਲ੍ਹ ਆ ਜਿਹੜਾ ਸਖਤ ਆ ਜਿਹੜਾ ਫੈਸਲਾ ਕਰਨਾ ਪਿਆ। ਤਾਂ ਅੱਜ ਜਿਹੜਾ ਪੂਰਨ ਰੂਪ ਦੇ ਵਿੱਚ ਸਾਡੀ ਜਿਹੜੀ ਲੋਕਲ MC ਸਾਹਿਬ ਛਾਬੜਾ ਜੀ ਹੈ, MC ਸਾਹਿਬ ਕਮਲਜੀਤ ਜੀ ਹੈ, ਅਮਰਦੀਪ ਬਾਬਾ ਚੇਅਰਮੈਨ ਸਾਹਿਬ ਹੈ, ਸਰਪੰਚ ਸਾਹਿਬ ਹੈ, ਸਾਰਿਆਂ ਨੇ ਮਤਲਬ ਪਾਰਟੀ ਨੇ ਇਸ ਗੱਲ ਦੇ ਲਈ ਜਿਹੜੀ ਹੈ ਵੀ ਅਸੀਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਿਆਂ ਨੇ ਖੜ੍ਹਨਾ ਔਰ ਪਾਰਟੀ ਨੂੰ ਮਜ਼ਬੂਤ ਕਰਨਾ। ਛਾਬੜਾ ਜੀ ਨੇ ਜਿਹੜਾ ਹੈਗਾ ਉਹ ਕੱਲ੍ਹ ਹੀ ਕਹਿ ਤਾ ਸੀਗਾ ਕਿ ਮੈਂ ਜੀ ਤੁਹਾਡੇ ਨਾਲ ਹਾਂ।
ਤੇ ਚਲੋ ਗੁੱਸੇ 'ਚ ਆ ਕੇ ਜੇ ਉਹਨੇ SHO ਨੇ ਗੁੱਸੇ 'ਚ ਇਸ ਤਰ੍ਹਾਂ ਕੁਝ ਕਿਹਾ ਤਾਂ ਇਹਨਾਂ ਨੂੰ ਵੀ ਥੋੜਾ ਗੁੱਸਾ ਆ ਗਿਆ, ਤਾਂ ਉਹ ਗੁੱਸੇ ਦੇ ਵਿੱਚ ਕਿਹਾ ਗਿਆ ਫੈਸਲਾ ਸੀ, ਦਿਲੋਂ ਨਹੀਂ ਸੀ ਔਰ ਦਿਲੋਂ ਤਾਂ ਇਹ ਪਾਰਟੀ ਦੇ ਨਾਲ ਹੈ।
MLA ਸਾਹਿਬ, ਇਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਲੋਕ ਇਹ ਵੀ ਸਵਾਲ ਖੜੇ ਕਰ ਰਹੇ ਆ, ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੇ ਨੁਮਾਇੰਦਿਆਂ ਦੀ ਜਾਂ ਉਹਨਾਂ ਦੀ ਗੱਲ ਨਹੀਂ ਸੁਣ ਰਹੇ ਅਫਸਰ ਸਿਵਲ ਜਾਂ ਪੁਲਿਸ ਪ੍ਰਸ਼ਾਸਨ, ਤੇ ਫਿਰ ਆਮ ਲੋਕਾਂ ਦੀ ਕਿਵੇਂ ਸੁਣਨਗੇ?
ਦੇਖੋ, ਇਹੀ ਤਾਂ ਹੀ ਤਾਂ ਇਹ ਇੱਕ ਸੁਨੇਹਾ ਦਿੱਤਾ ਹੈ। ਜੇ SHO ਨੇ ਕਿਸੇ ਦਾ ਅਪਮਾਨ ਕੀਤਾ ਤਾਂ ਉਹਨੂੰ ਦੱਸ ਵੀ ਦਿੱਤਾ ਹੈ ਕਿ ਢਿੱਲ ਕਿਸੇ ਪਾਸਿਓਂ ਨਹੀਂ ਹੈ, ਜਿਹੜਾ ਬੰਦਾ ਕੰਮ ਨਹੀਂ ਕਰੂਗਾ ਉਹਦੇ ਖਿਲਾਫ ਸਖਤੀ ਨਾਲ ਹੀ ਨਿਬੜਿਆ ਜਾਊਗਾ। ਸਰਕਾਰ ਬਣਨ ਤੋਂ ਬਾਅਦ ਅਸੀਂ ਹਰ ਇੱਕ ਸਾਡੇ ਨੁਮਾਇੰਦਿਆਂ ਨੂੰ, ਹਰ ਇੱਕ ਜਿਹੜਾ ਸਾਡਾ ਵਲੰਟੀਅਰ, ਉਹਨੂੰ ਕਿਹਾ ਵੀ ਤੁਸੀਂ ਸਿੱਧੇ ਕੰਮ ਤੇ ਜਾਓ, ਜੇਕਰ ਤੁਹਾਡਾ ਕੋਈ ਕੰਮ ਨਹੀਂ ਕਰਦਾ ਫਿਰ ਤੁਸੀਂ ਸਾਡੇ ਕੋਲ ਆਉਣਾ, ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿਹੜਾ ਬੰਦਾ ਕੰਮ ਦੇ ਵਿੱਚ ਰੁਕਾਵਟ ਪਾਉਂਦਾ। ਸਾਡੇ ਫੋਨ ਤੇ ਤਾਂ ਹਰ ਇੱਕ ਨੇ ਕੰਮ ਕਰ ਦੇਣਾ, ਪਰ ਜਿਹੜਾ ਜਦੋਂ ਸਾਡੇ ਬੰਦੇ ਚਾਹੇ ਵਲੰਟੀਅਰ ਜਾਣ, ਚਾਹੇ ਸਾਡੇ ਸਰਪੰਚ ਜਾਣ, MC ਜਾਣ, ਚੇਅਰਮੈਨ ਜਾਣ, ਉਹਨਾਂ ਦਾ ਸਨਮਾਨ ਕਰਨ ਔਰ ਨਾਲ ਆਮ ਨਾਗਰਿਕਾਂ ਦਾ ਵੀ। ਇਕੱਲਾ ਇਹ ਨਹੀਂ ਵੀ ਅਸੀਂ ਇਹ ਕਹਿੰਦੇ ਵੀ ਸਾਡੇ ਹੀ ਬੰਦਿਆਂ ਦਾ ਸਨਮਾਨ ਕਰਨ, ਇਹ ਅਸੀਂ ਪਬਲਿਕ ਹੈ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦਾ ਹਰ ਨਾਗਰਿਕ ਜਿਹੜਾ ਹੈ ਉਹਨੂੰ ਅਸੀਂ ਜਵਾਬਦੇਹ ਹਾਂ।
SHO ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ?
SHO ਨੂੰ ਕੱਲ੍ਹ ਸਸਪੈਂਡ ਕਰਤਾ ਜੀ, ਸਸਪੈਂਡ ਕਰਕੇ ਉਹਨੂੰ ਲਾਈਨ ਹਾਜ਼ਰ ਕਰਤਾ ਔਰ ਨਾਲ ਦੀ ਨਾਲ ਉਹਦੀ ਇਨਕੁਆਇਰੀ ਵੀ ਖੋਲ੍ਹ ਦਿੱਤੀ ਗਈ ਹੈ।
MLA ਸਾਹਿਬ, ਇੱਕ ਕੱਲ ਜਦੋਂ ਧਰਨਾ ਲੱਗਿਆ ਉਸ ਟਾਈਮ ਲੋਕ ਬਹੁਤ ਸ਼ਹਿਰ ਵਾਸੀ ਕਹਿ ਰਹੇ ਸੀ ਅਸੀਂ ਇਸ SHO ਤੋਂ ਬਹੁਤ ਤੰਗ ਆ। ਕੀ ਤੁਹਾਡੇ ਕੋਲ ਵੀ ਕੋਈ ਸ਼ਿਕਾਇਤ ਆਈ ਸੀਗੀ ਉਸ ਦੀ ਪਹਿਲਾਂ?
ਦੇਖੋ, ਮੇਰੇ ਕੋਲ ਇਸ ਤਰ੍ਹਾਂ ਦੀ ਨਹੀਂ ਆਈ। ਉਹ ਐਉਂ ਹੁੰਦਾ ਸੀ ਵੀ ਕਿਸੇ ਨੂੰ ਰੋਕ ਲਿਆ, ਉਹਨੂੰ ਕਹਿਣਾ ਯਾਰ ਛੱਡ ਦੇ, ਜ਼ਿੰਮੇਵਾਰ ਬੰਦੇ ਆ। ਇਸ ਤਰ੍ਹਾਂ ਦੇ ਕੋਈ ਇਹ ਸਾਡੇ ਸਾਥੀਆਂ ਕੋਲੇ ਫੋਨ ਆ ਜਾਂਦੇ ਸੀ ਕੋਈ, ਪਰ ਜਿਹੜੀ ਕੱਲ ਜਦੋਂ ਕਈ ਵਾਰੀ ਬੰਦੇ ਡਰਦੇ ਬੋਲਦੇ ਨਹੀਂ ਹੁੰਦੇ। ਅਸੀਂ ਹਾਲਾਂਕਿ ਸਭ ਨੂੰ ਕਿਹਾ ਯਾਰ ਦੱਸੋ, ਹਰ ਇੱਕ ਕੋਲੇ ਮੇਰਾ ਨੰਬਰ ਆ, ਅੱਜ ਵੀ ਮੇਰੇ ਕੋਲ ਇੱਕੋ ਨੰਬਰ ਆ ਤੇ ਉਹ ਸਾਰੇ ਲੋਕਾਂ ਨੂੰ ਦਿੱਤਾ ਹੋਇਆ। ਤੇ ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਮੈਂ ਅੱਜ ਤੁਹਾਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਕਿ ਕੋਈ ਵੀ ਬੰਦਾ ਕਿਸੇ ਦਾ ਅਪਮਾਨ ਕਰਦਾ, ਕਿਸੇ ਨਾਲ ਧੱਕਾ ਕਰਦਾ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਹੋਰ ਕੋਈ ਅਧਿਕਾਰੀ ਹੈ, ਉਹਦੇ ਬਾਰੇ ਸਾਨੂੰ ਦੱਸੋ ਤਾਂ ਕਿ ਸਾਨੂੰ ਪਤਾ ਲੱਗੇ ਔਰ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਸਕੀਏ।
ਤੁਹਾਡੇ ਵੱਲੋਂ ਕੋਈ ਅਫਸਰਾਂ ਨੂੰ ਕੋਈ ਸੁਨੇਹਾ, ਮੈਸੇਜ, ਚੇਤਾਵਨੀ, ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਜੀ ਘਟਨਾ ਵਾਪਰੇ ਨਾ, ਕੋਈ ਤੁਹਾਨੂੰ ਧਰਨੇ ਮੁਜ਼ਾਹਰੇ ਲਾਉਣੇ ਨਾ ਪੈਣ?
ਦੇਖੋ, ਸਖਤ ਰੂਪ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ, ਮੈਂ ਵੀ ਕਹਿ ਰਿਹਾ ਕਿ ਅਸੀਂ ਲੋਕਾਂ ਨੂੰ ਜਵਾਬਦੇਹ ਹਾਂ। ਜਿੰਨੇ ਵੀ ਪੰਜਾਬ ਸਰਕਾਰ ਇਕੱਲੀ ਮੁੱਖ ਮੰਤਰੀ ਜਾਂ MLA ਨਹੀਂ ਹੁੰਦਾ, ਜਿਹੜਾ ਪੀਐਨ ਵੀ ਹੈ ਸਾਡਾ, ਜਿਹੜਾ ਜਿਹਨੂੰ ਸਰਕਾਰ ਤਨਖਾਹ ਦਿੰਦੀ ਹੈ, ਉਹ ਵੀ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਆ। ਔਰ ਮੈਂ ਸਾਰਿਆਂ ਨੂੰ ਇਹ ਅਪੀਲ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ, ਜਿਹੜਾ ਕੋਈ ਵੀ ਵਿਅਕਤੀ ਆਪਦਾ ਕੰਮ ਸਹੀ ਢੰਗ ਨਾਲ ਨਹੀਂ ਕਰੂਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਮੱਥਾ ਟੇਕ ਕੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਮੈਂ ਥਾਣੇ ਚਲਾ ਗਿਆ। ਜਦੋਂ ਮੈਂ ਥਾਣੇ ਗਿਆ ਤਾਂ ਮੈਂ SHO ਸਾਹਿਬ ਨੂੰ ਪੁੱਛਿਆ, ਮੈਂ ਕਿਹਾ SHO ਸਾਹਿਬ, ਕੋਈ ਇਹ ਵਧੀਆ ਗੱਲ ਨਹੀਂ ਵੀ ਇੱਕ ਸੀਨੀਅਰ ਸਿਟੀਜ਼ਨ ਇਨਸਾਨ ਜੀ ਅੱਜ ਪੰਜਵਾਂ ਸੱਤਵਾਂ ਗੇੜਾ ਮਾਰੀ ਜਾਂਦਾ ਤੇ ਆਪਾਂ ਨੂੰ FIR ਕੱਟਣ ਲੱਗਿਆ ਕੀ ਕੀ ਦਿੱਕਤ ਹੈ?
ਤੇ ਇਹਦੇ ਵਿੱਚ SHO ਸਾਹਿਬ ਬੜਾ ਰੂਟਲੀ ਬੋਲੇ ਮੈਨੂੰ। ਚਲੋ ਮੈਨੂੰ ਗੁੱਸਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਹੀਂ ਤੁਸੀਂ ਕੋਈ ਕੰਮ ਕਰਦੇ ਮੈਂ ਧਰਨੇ ਤੇ ਬਹਿ ਜਾਂਦਾ। ਇਨ ਬਿਟਵੀਨ ਫਿਰ ਉਹ ਮੈਨੂੰ ਥੋੜ੍ਹਾ ਰੂਟਲੀ ਬੋਲੇ, ਮੈਂ ਧਰਨੇ ਤੇ ਬਹਿ ਗਿਆ। ਮੈਂ ਧਰਨੇ ਤੇ ਬੈਠਾ, ਇਹਦੇ ਵਿੱਚ ਜਿਵੇਂ ਜਿਵੇਂ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਪਤਾ ਚੱਲਿਆ, ਸਾਰਾ ਸ਼ਹਿਰ ਉੱਥੇ ਇਕੱਠਾ ਆ ਗਿਆ। ਜਦੋਂ ਇਹ ਗੱਲ MLA ਸਾਹਿਬ ਨੂੰ ਪਤਾ ਚੱਲੀ, ਚਲੋ MLA ਸਾਹਿਬ ਤਰਨ ਤਾਰਨ ਦਾ ਇਲੈਕਸ਼ਨ ਚੱਲ ਰਹੇ ਹੈ ਤਾਂ MLA ਸਾਹਿਬ ਉੱਧਰ ਬਿਜ਼ੀ ਸੀ। ਮੈਨੂੰ ਇਹ ਲੱਗਾ ਵੀ MLA ਸਾਹਿਬ ਇੱਥੇ ਆਏ ਨਹੀਂ ਜਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਬਾਅਦ 'ਚ ਮੈਨੂੰ ਪਤਾ ਚੱਲਿਆ ਬੀਬਾ ਬੇਅੰਤ ਕੌਰ ਜੀ ਵੀ ਬੜਾ ਜੋ ਕਰ ਸਕਦੇ ਸੀ, ਬੜਾ ਹਾਰਡਲੀ ਤੇ ਬੜਾ ਹਾਈ ਲੈਵਲ ਤੱਕ ਉਹਨਾਂ ਨੇ ਗੱਲ ਰੱਖੀ। ਮੈਨੂੰ ਦੀਪਕ ਚੌਹਾਨ ਜੀ ਦਾ ਵੀ ਫੋਨ ਆਇਆ ਵੀ ਕੀ ਗੱਲ ਹੋਈ, ਕੀ ਬਾਤ ਹੋਈ। ਜਦੋਂ ਮੈਂ ਆਪਦੀ ਸਾਰੀ ਗੱਲ ਰੱਖੀ, MLA ਸਾਹਿਬ ਨੇ ਬੜੀ ਸਖਤੀ ਨਾਲ ਉੱਪਰ ਗੱਲ ਰੱਖੀ, ਤਾਂ ਕੱਲ੍ਹ ਜਿਹੜਾ ਕਿ SHO ਨੂੰ ਸਸਪੈਂਡ ਕਰਤਾ। ਇੱਕ SHO ਨੂੰ ਸਸਪੈਂਡ ਕਰਨਾ ਬੜੀ ਵੱਡੀ ਗੱਲ ਹੈ। ਚਲੋ ਮੈਂ ਵੀ ਲੋਕਾਂ ਦਾ ਚੁਣਿਆ ਨੁਮਾਇੰਦਾ, MLA ਸਾਹਿਬ ਵੀ ਸੰਘਰਸ਼ ਚੋਂ ਨਿਕਲੇ ਹੋਏ ਇਨਸਾਨ ਹੈ। ਸਾਡਾ ਜਿਹੜਾ ਕੋਈ ਮੋਟਿਵ ਰਾਜ ਭਾਗ ਦਾ ਜਾਂ ਰਾਜ ਕਰਨਾ ਨਹੀਂ ਗਾ, ਸਾਡਾ ਮੋਟਿਵ ਤੇ ਸਾਡਾ ਏਮ ਸਿਰਫ ਇੱਕੋ ਹੈ ਕਿ ਲੋਕਾਂ ਦੀ ਸੇਵਾ ਕਰਨਾ। ਨਾ ਜ਼ਿੰਦਗੀ ਦੇ ਵਿੱਚ ਕਦੀ ਇਹ ਸੋਚ ਰੱਖੀ ਹੈ ਕਿ ਮੈਂ MC ਹਾਂ ਜਾਂ ਇਹ MLA ਹੈ ਕਿ ਅਸੀਂ ਤਾਂ ਰਾਜ ਭਾਗ ਦੇ ਤੌਰ ਤੇ ਹੀ ਸੱਤਾ ਦੇ ਵਿੱਚ ਹਾਂ। ਲੋਕਾਂ ਦੀ ਸੇਵਾ ਕਰਨਾ ਹੀ ਸਾਡਾ ਪਹਿਲਾ ਫਰਜ਼ ਹੈ ਤੇ ਐਂਡ we ਸਾਡਾ ਇਹੀ ਫਰਜ਼ ਹੋਊਗਾ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕਿਸੇ ਦੀ ਚੁੱਪੀ ਨੂੰ, ਕਿਸੇ ਦੀ ਸਾਦਗੀ ਨੂੰ ਕਮਜ਼ੋਰੀ ਨਾ ਸਮਝੋ। ਜੇ MLA ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਕੋਈ ਪਿਆਰ ਨਾਲ, ਕੋਈ ਆਪਾਂ ਕਹਿ ਦਈਏ ਕਿ ਇੱਜ਼ਤ ਮਾਨ ਨਾਲ ਕਿਸੇ ਅਫਸਰ ਨੂੰ ਕੰਮ ਕਹਿੰਦੇ ਆ ਨਾ, ਤਾਂ ਇਹਨੂੰ ਸਾਡੀ ਸ਼ਰਾਫਤ ਨਾ ਸਮਝੋ। ਕੱਲ੍ਹ ਇਹਦੀ ਇਹੀ ਤੁਹਾਨੂੰ ਝਲਕ ਦਿਖਾਤੀ ਹੈ। ਜੇ ਅਸੀਂ ਆਪਦੀ ਆਈ ਤੇ ਆ ਗਏ ਨਾ ਤਾਂ ਤੁਸੀਂ ਪਰੇਸ਼ਾਨ ਹੋਵੋਗੇ। ਸਾਡੇ ਵਰਕਰ ਦੀ ਜੇ ਪ੍ਰਸ਼ਾਸਨ ਸ਼ਾਸਨ ਕੋਈ ਕੁਤਾਹੀ ਕਰੂਗਾ, ਸਾਡੇ ਵਰਕਰ ਦੀ ਗੱਲ ਨਾ ਸੁਣੂਗਾ, ਅਸੀਂ ਹਰ ਹੀਲਾ ਵਸੀਲਾ ਵਰਤਾਂਗੇ। ਪਾਰਟੀ ਹਾਈ ਕਮਾਂਡ ਸਾਡੇ ਨਾਲ ਹੈ, MLA ਸਾਹਿਬ ਸਾਡੇ ਨਾਲ ਹੈ। ਜੋ ਵੀ ਕੱਲ੍ਹ ਕਾਰਵਾਈ ਹੋਈ, 2 ਘੰਟੇ ਦੇ ਵਿੱਚ SHO ਨੂੰ ਸਸਪੈਂਡ ਕਰਤਾ। ਮੈਂ ਇਸ ਗੱਲ ਤੋਂ ਸੰਤੁਸ਼ਟ ਹਾਂ ਵੀ ਚਲੋ ਮੈਂ ਕੱਲ੍ਹ ਗੁੱਸੇ ਦੇ ਵਿੱਚ ਜੋ ਕੁਝ ਵੀ ਬੋਲਿਆ, ਮੈਂ ਗੁੱਸਾ ਸੀ ਮੈਨੂੰ ਵੀ ਮੈਨੂੰ ਅੱਜ ਇੰਨੇ ਦਿਨ ਹੋ ਗਏ ਗੇੜੇ ਮਾਰਦੇ ਨੂੰ, ਕੋਈ ਕੰਮ ਨਹੀਂ ਹੋ ਰਿਹਾ। ਕੱਲ੍ਹ ਉਹਦੀ FIR ਵੀ ਕੱਟੀ ਗਈ, SHO ਵੀ ਸਸਪੈਂਡ ਹੋ ਗਿਆ। ਪਾਰਟੀ ਨੇ ਇਹ ਵਿਸ਼ਵਾਸ ਦਵਾਇਆ ਕਿ ਪ੍ਰੈਜ਼ੈਂਟ ਦੇ ਵਿੱਚ ਕਿਸੇ ਵੀ ਵਰਕਰ ਦੀ, ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਹੈ, ਉਹਦੀ ਕਿਸੇ ਵੀ ਗੱਲ ਤੋਂ ਕੁਤਰਾਈ ਨਹੀਂ ਹੋਊਗੀ, ਉਹਦਾ ਕੰਮ ਪਹਿਲ ਦੇ ਆਧਾਰ ਤੇ ਹੋਊਗਾ। MLA ਸਾਹਿਬ ਨੇ ਵੀ ਕੱਲ੍ਹ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਗੱਲ ਬੜੀ ਸਖਤੀ ਨਾਲ ਕਹੀ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਤਾਂ ਛੱਡੋ, ਫਰੀਦਕੋਟ ਦਾ ਹਰ ਇੱਕ ਇਨਸਾਨ, ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਹੀਂ ਆਉਣੀ ਚਾਹੀਦੀ। ਜੇ ਫਰੀਦਕੋਟ ਦੇ ਕਿਸੇ ਵੀ ਵਾਸੀ ਨੂੰ ਕੋਈ ਖੱਜਲ ਖੁਆਰੀ ਆਈ ਤਾਂ ਫਿਰ ਉਹ ਆਪਦਾ ਅੰਜਾਮ ਗਾਂਹ ਭੁਗਤਣ ਲਈ ਤਿਆਰ ਰਹਿਣ। ਹੁਣ ਅਸੀਂ ਚੁੱਪ ਨਹੀਂ ਰਹਿਣ ਵਾਲੇ ਜੀ।
ਜਿਵੇਂ ਹੁਣ ਤੁਸੀਂ ਗੱਲ ਕਹੀ ਹੈ ਕਿ ਸਾਰਾ ਸ਼ਹਿਰ ਇਕੱਠਾ ਹੋ ਗਿਆ ਸੀਗਾ, ਤਾਂ ਕਾਰਨ ਕੀ ਹੈ ਤੁਹਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਉੱਥੇ ਕਿਉਂ ਨਹੀਂ ਪਹੁੰਚੇ ਗੇ?
ਦੇਖੋ, ਆਮ ਆਦਮੀ ਪਾਰਟੀ, ਜਿਵੇਂ ਮੈਂ ਤੁਹਾਨੂੰ ਕਿਹਾ, MLA ਸਾਹਿਬ ਆਪਣਾ ਤਰਨ ਤਾਰਨ ਸੀ। ਬਾਕੀ ਹੁਣ ਜੇ ਕੋਈ ਨਹੀਂ ਆਇਆ ਤਾਂ ਉਹਨੂੰ ਪਤਾ ਜੀ ਉਹ ਕਿਉਂ ਨਹੀਂ ਆਇਆਗਾ, ਇਹ ਤਾਂ ਉਹਨਾਂ ਨੂੰ ਪੁੱਛੋ ਤੁਸੀਂ। ਪਰ ਸ਼ਹਿਰ ਨੇ ਬੜਾ ਬੜਾ ਸਹਿਯੋਗ ਕੀਤਾ, MLA ਸਾਹਿਬ ਨੇ, ਖਾਸ ਕਰਕੇ ਬੀਬਾ ਬੇਅੰਤ ਕੌਰ ਜੀ ਨੇ ਮੇਰਾ ਬੜਾ ਸਾਥ ਦਿੱਤਾ, ਮੈਨੂੰ ਹੌਸਲਾ ਦਿੱਤਾ। ਜੋ ਬਣਦੀ ਕਾਰਵਾਈ ਸੀ ਹਰ ਤਰ੍ਹਾਂ ਦੀ ਉਹਨਾਂ ਨੇ ਕਰਵਾ ਕੇ ਦਿੱਤੀ।
ਹੁਣ ਤੁਸੀਂ ਪਾਰਟੀ ਦੇ ਨਾਲ ਹੋ?
ਨਹੀਂ, ਹੁਣ ਜੋ ਦੇਖੋ ਪਾਰਟੀ ਨੇ ਏਡੀ ਵੱਡੀ ਗੱਲ ਕਰਤੀ ਜੀ, ਮੌਜੂਦਾ SHO ਨੂੰ ਸਸਪੈਂਡ ਕਰਤਾ। ਜੇ ਹੁਣ ਵੀ ਮੈਂ ਕਹਾਂ ਜੀ ਮੈਂ ਤਾਂ ਨਾਰਾਜ਼ ਆ, ਫਿਰ ਉਹ ਤਾਂ ਮੇਰੀ ਬੇਵਕੂਫੀ ਹੈ ਨਾ ਜੀ। ਜੇ ਪਾਰਟੀ ਨੇ ਐਡਾ ਵੱਡਾ ਸਟੈਪ ਚੱਕਿਆ ਮੇਰੇ ਪਿੱਛੇ, ਤੇ ਫਿਰ ਮੈਂ ਹੁਣ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਨਹੀਂ ਜੀ।